ਹਾਂਜੀ, chandaal nooha video ਵਿੱਚ ਜਦ ਕੰਵਲ ਨੇ ਸਾਰੇ ਭੇਦ ਖੋਲ ਦਿੱਤੇ ਤੇ ਇਹਨਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ, ਕਿਉਂਕਿ ਕੰਵਲ ਕੋਈ ਵੀ ਗੱਲ ਸੋਚ ਸਮਝ ਕੇ ਨਹੀਂ ਕਰਦਾ। ਜੋ ਉਸਨੂੰ ਸਮਝ ਲੱਗਦੀ ਆ ਕਿ ਇਹ ਗੱਲ ਇਵੇਂ ਹੋਈ, ਉੱਦਾਂ ਹੀ ਸਾਰੀ ਸੱਚੀ ਸੱਚੀ ਗੱਲ ਦੱਸ ਦਿੰਦਾ ਏ ਤੇ ਉਸਨੂੰ ਗੱਲ ਦਾ ਮਤਲਬ ਵੀ ਚੰਗੀ ਤਰ੍ਹਾਂ ਨਹੀਂ ਪਤਾ ਹੁੰਦਾ। ਜਿਵੇਂ ਹੀ ਸੋਨੂ ਦਾ ਫੋਨ ਆਉਂਦਾ ਏ ਤੇ ਬਾਪੂ ਦਾ ਫੋਨ ਕੰਵਲ ਚੁੱਕ ਲੈਂਦਾ ਏ, ਕਿਉਂਕਿ ਬਾਪੂ ਨਹਾਉਣ ਲਈ ਗਿਆ ਹੁੰਦਾ ਏ, ਤੇ ਸਾਰੀ ਗੱਲ ਸੋਨੂ ਉਸੇ ਵੇਲੇ ਹੀ ਫੋਨ ਉੱਤੇ ਬੋਲ ਦਿੰਦਾ ਏ ਕਿ ਬਾਪੂ ਜੀ, ਬੇਬੇ ਨੂੰ ਲੈ ਕੇ ਆ ਜਾਓ ਤੇ ਆਪਾਂ ਜਾਣਾ ਏ ਬੇਦਖਲ ਕਰਨ ਲਈ। ਤੇ ਇਹ ਸਾਰੀਆਂ ਗੱਲਾਂ ਕੰਵਲ ਸੁਣ ਲੈਂਦਾ ਏ, ਪਰ ਅੱਗੋਂ ਨਹੀਂ ਬੋਲਦਾ। ਤੇ ਜਦ ਉਹ ਫੋਨ ਕੱਟ ਦਿੰਦਾ ਏ ਤੇ ਸੋਨੂ ਨੂੰ ਸ਼ੱਕ ਜਿਹਾ ਹੁੰਦਾ ਏ ਕਿ ਫੋਨ ਪਤਾ ਨਹੀਂ ਕਿਉਂ ਕੱਟਿਆ, ਤੇ ਉਹ ਦੁਬਾਰਾ ਫੋਨ ਕਰਦਾ ਏ, ਪਰ ਕੰਵਲ ਅੱਗੋਂ ਦੁਬਾਰਾ ਫੋਨ ਕੱਟ ਦਿੰਦਾ ਏ ਤੇ ਨਹੀਂ ਚੁੱਕਦਾ। ਤੇ ਉਹ ਸੋਚਦਾ ਏ ਕਿ ਬੇਦਖਲ ਪਤਾ ਨਹੀਂ ਕਿਸਨੂੰ ਕਹਿੰਦੇ ਆ, ਸੰਦੀਪ ਨੂੰ ਪੁੱਛ ਕੇ ਆਉਣਾ ਏ। ਜਦ ਉਹ ਸੰਦੀਪ ਦੇ ਕੋਲ ਜਾਂਦਾ ਏ ਤੇ ਉਸਨੂੰ ਬੇਦਖਲ ਦਾ ਮੀਨਿੰਗ ਪੁੱਛਦਾ ਏ ਤੇ ਪਹਿਲਾਂ ਤਾਂ ਸੰਦੀਪ ਉਸ ਨਾਲ ਗੁੱਸਾ ਕਰਨ ਲੱਗ ਜਾਂਦੀ ਆ, ਪਰ ਜਦ ਉਹ ਕਹਿੰਦਾ ਏ ਕਿ ਮੈਂ ਹਰ ਗੱਲ ਦੱਸ ਦਿੰਨਾ ਏ ਤੇ ਤੂੰ ਵੀ ਦੱਸ, ਤੇ ਫਿਰ ਉਹ ਦੱਸ ਦਿੰਦੀ ਆ ਕਿ ਅਖਬਾਰ ਤੇ ਫੋਟੋ ਕਢਾਉਣੀ ਪੈਂਦੀ ਆ ਜੇਕਰ ਕਿਸੇ ਨੂੰ ਬੇਦਖਲ ਕਰਨਾ ਹੋਵੇ। ਤੇ ਕੰਵਲ ਨੂੰ ਇਹ ਬਿਲਕੁਲ ਵੀ ਸਮਝ ਨਹੀਂ ਹੁੰਦੀ ਤੇ ਅੱਗੋਂ ਖੁਸ਼ੀ ਵਿੱਚ ਕਹਿਣ ਲੱਗ ਪੈਂਦਾ ਏ ਕਿ ਸਾਡੀ ਹੁਣ ਅਖਬਾਰ ਤੇ ਫੋਟੋ ਆਏਗੀ, ਤੇ ਸੰਦੀਪ ਉਸਨੂੰ ਗੁੱਸੇ ਹੋਣ ਲੱਗ ਪੈਂਦੀ ਆ। ਪਰ ਜਦ ਕੰਵਲ ਸਾਰੀ ਸੱਚਾਈ ਦੱਸਦਾ ਏ ਕਿ ਫੋਨ ਆਇਆ ਸੀ ਸੋਨੂ ਦਾ ਤੇ ਉਸਨੇ ਇਹ ਕਿਹਾ ਏ ਕਿ ਬਾਪੂ ਜੀ, ਜਲਦੀ ਤਿਆਰ ਹੋ ਕੇ ਆ ਜਾਓ, ਬੇਦਖਲ ਕਰਨ ਜਾਣਾ ਏ, ਤਾਂ ਉੱਥੇ ਹੀ ਸੰਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਸਨੂੰ ਕਹਿੰਦੀ ਆ ਕਿ ਇਹ ਗੱਲ ਜੇ ਝੂਠੀ ਹੋਈ ਤਾਂ ਮੈਂ ਤੈਨੂੰ ਬਹੁਤ ਕੁੱਟਣਾ। ਪਰ ਕੰਵਲ ਕਹਿੰਦਾ ਕਿ ਮੈਂ ਤੈਨੂੰ ਅੱਗੇ ਕਦੇ ਝੂਠ ਨਹੀਂ ਬੋਲਿਆ, ਕਿਉਂਕਿ ਸੰਦੀਪ ਨੂੰ ਵਿਸ਼ਵਾਸ ਆ ਕਿ ਇਹ ਜੋ ਵੀ ਕਹਿੰਦਾ ਸੱਚ ਹੀ ਕਹਿੰਦਾ। ਸੋ ਉਸੇ ਵੇਲੇ ਹੀ ਸੰਦੀਪ ਨੂੰ ਭਾਜੜਾਂ ਪੈ ਜਾਂਦੀਆਂ ਨੇ ਕਿ ਬਾਪੂ ਤੇ ਬੇਬੇ ਸਾਨੂੰ ਬੇਦਖਲ ਕਰ ਦੇਣ ਲੱਗੇ ਆ, ਤੇ ਉਹ ਵਿੱਕੀ ਤੇ ਪ੍ਰੀਤ ਦੇ ਘਰ ਨੂੰ ਭੱਜੀ ਜਾਂਦੀ ਆ। ਪਰ ਉਧਰ ਪ੍ਰੀਤ ਨੇ ਬੇਬੇ ਨੂੰ ਕੁੱਟ-ਕੁੱਟ ਕੇ ਉਸਦਾ ਬੁਰਾ ਹਾਲ ਕੀਤਾ ਏ ਤੇ ਪਾਣੀ ਵੀ ਨਹੀਂ ਪੁੱਛਦੀ। ਜਦ ਬੇਬੇ ਬਹੁਤ ਜ਼ਿਆਦਾ ਚਿਰ ਰੋਂਦੀ ਹੋਈ ਪਾਣੀ ਪਾਣੀ ਕਰਦੀ ਆ ਤੇ ਫੇਰ ਪ੍ਰੀਤ ਨੂੰ ਸੋਚਦੀ ਆ ਕਿ ਜੇਕਰ ਮੈਂ ਇਸਨੂੰ ਪਾਣੀ ਨਾ ਪਿਆਇਆ ਤੇ ਮਰ ਗਈ ਤਾਂ ਮੇਰੇ ਹੀ ਜ਼ਿੰਮੇ ਪੈਣੀ ਆ। ਫਿਰ ਉਹ ਜਾ ਕੇ ਥੋੜ੍ਹਾ ਪਾਣੀ ਪਿਆ ਦਿੰਦੀ ਆ ਤੇ ਨਾਲੇ ਉਸਨੂੰ ਇਹ ਵੀ ਕਹਿੰਦੀ ਆ ਕਿ ਪਖੰਡ ਬੰਦ ਕਰ ਦੇ, ਕੁਝ ਵੀ ਨਹੀਂ ਹੋਇਆ ਤੈਨੂੰ, ਐਵੇਂ ਪਖੰਡ ਕਰੀ ਜਾਂਦੀ ਆ। ਪਰ ਬੇਬੇ ਹਿਲਦੀ ਜੁਲਦੀ ਵੀ ਨਹੀਂ। ਸੋ ਬੇਬੇ ਨੂੰ ਪ੍ਰੀਤ ਨੇ ਪੂਰਾ ਡਰਾਇਆ ਧਮਕਾਇਆ ਏ ਤੇ ਹੁਣ ਉਹ ਬਾਪੂ ਨਾਲ ਬੇਦਖਲੀ ਕਰਨ ਲਈ ਕਿਵੇਂ ਜਾਏਗੀ। ਕਿਉਂਕਿ ਪ੍ਰੀਤ ਨੇ ਬੇਬੇ ਨੂੰ ਕੁੱਟਣ ਤੋਂ ਬਾਅਦ ਵਿੱਕੀ ਨੂੰ ਵੀ ਇੱਕ ਕਹਾਣੀ ਬਣਾ ਕੇ ਸੁਣਾ ਦਿੱਤੀ ਤੇ ਵਿੱਕੀ ਅੱਗੇ ਹੀ ਪ੍ਰੀਤ ਦੀਆਂ ਗੱਲਾਂ ਤੇ ਹੀ ਵਿਸ਼ਵਾਸ ਕਰਦਾ ਏ ਤੇ ਉਹ ਇਹ ਕਹਿ ਦਿੰਦਾ ਏ ਕਿ ਬੇਬੇ ਪਖੰਡ ਕਰਦੀ ਆ ਸਿਰਫ, ਹੋਰ ਕੁਝ ਇਹਨੂੰ ਨਹੀਂ ਹੋਇਆ। ਉਧਰ ਵਿੱਕੀ ਵੀ ਪਟਵਾਰੀ ਨੂੰ ਮਿਲ ਕੇ ਆਇਆ ਹੁੰਦਾ ਏ ਤੇ ਪਟਵਾਰੀ ਨੇ ਵੀ ਉਹਨਾਂ ਦਾ ਇਹ ਕੰਮ ਕਰਨ ਲਈ ਪੰਜ ਲੱਖ ਰੁਪਈਆ ਮੰਗਿਆ ਹੁੰਦਾ ਏ ਤੇ ਉੱਥੇ ਹੀ ਵਿੱਕੀ ਇਹ ਕਹਿ ਦਿੰਦਾ ਏ ਕਿ ਕੰਮ ਤਾਂ ਇੱਕ ਜਾਣਾ ਹੀ ਕਰੂਗਾ, ਉਹ ਵੀ ਹੈਗਾ ਝੁੱਡੂ। ਉਹ ਕੰਵਲ ਬਾਰੇ ਹੀ ਕਹਿੰਦਾ ਏ ਕਿਉਂਕਿ ਕੰਵਲ ਹੀ ਕਰਵਾ ਸਕਦਾ ਏ ਬਾਪੂ ਤੋਂ ਇਹ ਕੰਮ, ਕਿਉਂਕਿ ਬਾਪੂ ਨੇ ਕੰਵਲ ਦੀਆਂ ਗੱਲਾਂ ਤੇ ਇੰਨਾ ਵਿਸ਼ਵਾਸ ਨਹੀਂ ਕਰਦਾ ਤੇ ਖੇਡ ਖੇਡ ਵਿੱਚ ਹੀ ਸ਼ਾਇਦ ਸਾਈਨ ਕਰ ਦੇਵੇ। ਸੋ ਦੇਖਦੇ ਹਾਂ ਕਿ ਕੰਵਲ ਬਾਪੂ ਤੋਂ ਕਿਵੇਂ ਸਾਈਨ ਕਰਾਉਂਦਾ ਏ ਤੇ ਅਜੇ ਬਾਪੂ ਨੇ ਤੇ ਬੇਦਖਲ ਕਰਨ ਲਈ ਵੀ ਜਾਣਾ ਏ, ਪਰ ਇਹ ਸਾਰਾ ਭੇਦ ਪਹਿਲਾਂ ਹੀ ਖੁੱਲ੍ਹ ਗਿਆ। ਸੋ ਦੇਖਦੇ ਹਾਂ ਕਿ ਹੁਣ video ਵਿੱਚ ਕੀ ਹੁੰਦਾ, ਕਿਉਂਕਿ video ਹੋਰ ਵੀ ਇੰਟਰਸਟਿੰਗ ਹੋਣ ਵਾਲੀ ਆ। video ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅਸੀਂ ਤੁਹਾਡੇ ਲਈ ਵਧੀਆ ਵਧੀਆ video ਲੈ ਕੇ ਆ ਸਕੀਏ।